ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਚੰਦਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਵਿਖਾਉਣੇ ਆ। ਦੋ ਜਾਨਵਰ ਬਾਈ ਨੇ ਬਾਹਰ ਕੱਢ ਲਏ ਆ, ਇੱਕ ਜਾਨਵਰ ਇਧਰ ਲਈ ਆਉਂਦਾ। ਤਿੰਨ ਵਹਿੜਾਂ ਬਾਈ ਦੀਆਂ ਸੇਲ ਹੈ। ਜਿਹੜੀ ਵੀ ਵਹਿੜ ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਜਿਹੜੀ ਵਹਿੜ ਜਿਹਨੂੰ ਵੀ ਮਨ ਲੱਗਦੀ ਆ, ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਲਗਭਗ ਤਿੰਨਾਂ ਵਹਿੜਾਂ ਦੀ ਸੇਮ ਜੀ ਹਾਈਟ ਹੈ, ਬਾਕੀ ਕੋਈ ਦੋ ਉਂਗਲਾਂ ਵੱਡੀ ਹੋਊ, ਕੋਈ ਦੋ ਉਂਗਲਾਂ ਛੋਟੀ ਹੋਊ। ਵਜਨ ਵਜਨ ਵੀ ਓਕੇ ਆ ਜਮਾ, ਥਣ ਭਾਂਡੇ ਵੀ ਚੰਗੇ ਆ, ਮੋਟੇ ਮੋਟੇ ਥਣ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਿਸ਼ਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦਈਏ, ਫੋਨ ਨੰਬਰ ਦੱਸ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਕਿੰਨਵਾਂ ਸੂਆ?
ਇਹਦਾ ਦੂਜਾ ਸੂਆ।
ਸਮਾਂ?
ਸਮਾਂ ਵਾਹ ਤਿੰਨ ਤੋਂ ਪੰਜ ਦਿਨ ਬਸ, ਇੰਨੇ ਮਸਾਂ ਲੱਗੂ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀ ਚਲੋ ਲੇਵੇ ਭਾਂਡੇ ਦਾ ਆਪਾਂ ਅੰਦਾਜ਼ਾ ਲਾਉਂਦੇ ਸੋਲਾਂ ਸਤਾਰਾਂ ਕਿਲੋ ਦੇ ਦਊਗੀ ਆਰਾਮ ਨਾਲ। ਪੰਦਰਾਂ ਕੁ ਲੀਟਰ ਦੱਸਦੇ ਸੀ ਉਹ ਪਹਿਲੇ ਸੂਏ ਦਾ ਦਿੱਤਾ, ਇੰਨਾ ਕੁ ਤਾਂ ਦੇਣ ਦਾ ਕੋਈ ਮੁੱਲ ਕਰਾਉਣਾ ਤਾਂ ਬਈ ਸੱਠ ਬਾਹਠ ਜਿੰਨਾ ਮਰਜ਼ੀ ਜਿੰਨਾ ਮਰਜ਼ੀ ਕਰਾ ਲਓ।
ਜਾਇਜ਼ ਜਿਹਾ ਮੁੱਲ। ਨਹੀਂ, ਜੈ ਜੀ।
ਆਪਾਂ ਸੱਠ ਚੋਂ ਪੰਦਰਾਂ ਸੌ ਰੁਪਏ ਛੋੜ ਮੰਨ ਲਏ, ਚਾਹੇ ਕੋਈ ਗੱਡੀ ਦਾ ਕਿਰਾਇਆ ਮੰਨ ਲਏ।
ਸਾਢੇ ਅਠਵੰਜਾ ਦੀ।
ਸਾਢੇ ਅਠਵੰਜਾ, ਸਾਢੇ ਅਠਵੰਜਾ ਹਜ਼ਾਰ ਸਾਰੀਆਂ ਦਾ ਇੱਕੋ ਜਿਹਾ ਮੁੱਲ ਆ, ਇੱਕੋ।
ਸਾਢ ਅੱਛਾ, ਪੁੱਛਦਾ ਨਹੀਂ ਕਢਾ ਕੇ ਆਇਆ ਕਿਤੇ ਅੱਜ ਬਾਬੇ ਬੂਬੇ ਤੇ ਗਿਆ ਹੋਵੇ।
ਤੇ ਜੇ ਕੋਈ ਤਿੰਨੇ ਲੈਂਦਾ ਸਤਵੰਜਾ ਦੇ ਪੁੱਠੇ ਨਾਲ ਦੇ ਦਾਂਗੇ ਤਿੰਨੇ।
ਲਓ ਜੀ, ਬਾਈ ਕਹਿੰਦਾ ਬਾਬੇ ਦੇ ਜਾ ਕੇ ਆਇਆ, ਬਾਬਾ ਕਹਿੰਦੇ ਇੱਕੋ ਅੱਖਰ ਹੀ ਕਰ ਦੇ, ਤਿੰਨੇ ਸਾਢੇ ਅਠਵੰਜਾ ਅਠਵੰਜਾ ਦੀਆਂ। ਜੇ ਕੋਈ ਤਿੰਨੇ ਲੈ ਲੈਂਦਾ ਸਤਵੰਜਾ ਸਤਵੰਜਾ ਦੀਆਂ। ਆ ਜਾਓ ਕਿਰਾਂ, ਖੁੱਲੀ ਛੋਟ। ਜੇ ਕੋਈ ਕੱਲੀ ਕੱਲੀ ਲੈਂਦਾ ਤਾਂ ਇੰਨਾ ਇੰਨਾ ਮੁੱਲ ਆ, ਜੇ ਕੋਈ ਤਿੱਖੜੀ ਲੈ ਲੈਂਦਾ ਸਤਵੰਜਾ ਸਤਵੰਜਾ ਦੀਆਂ। ਤਦ
ਬੱਚੀਆਂ ਨਾਲੇ ਐ ਨਹੀਂ ਕੋਈ ਮਰੀਆਂ ਹੰਬੀਆਂ ਬੱਚੀਆਂ ਟੌਪ ਦੀਆਂ ਸਾਰੀਆਂ ਹੀ।
ਇਹ ਬੰਦਾ ਹੀ ਚੰਗਾ, ਤੂੰ ਮਾੜਾ ਤਾਂ ਜਾਨਵਰ ਹੀ ਨਹੀਂ ਲੈਂਦਾ। ਵਜਨ ਵੁਜਨ ਬਹੁਤ ਹੈ, ਲਾਲ ਬਦਾਮੀ ਰੰਗ ਦੀ ਵਹਿੜ, ਮੋਟਾ ਮੋਟਾ ਥਣ, ਵੇਖੀ ਕਿਤੇ?
ਕੋਈ ਐ ਐ ਵੀ ਨਹੀਂ ਵੀ ਲੱਤਾਂ ਮਾਰਨ ਵਾਲੀ ਹੋਊਗੀ, ਨਾਲੇ ਇਹ ਵੀ ਐ ਵੀ ਗੱਲ ਆ, ਨਾਲੇ ਲੱਤਾਂ ਮਾਰਨ ਵਾਲੀ ਨਹੀਂ ਹੋਊਗੀ।
ਅੱਛਾ, ਲੇਵਾ ਭਾਂਡਾ ਪੂਰਾ ਸੋਹਣਾ, ਤਿੰਨਾਂ ਤੋਂ ਪੰਜਾਂ ਦਿਨਾਂ ਦੇ ਅੰਦਰ ਬਾਹਰ ਇਹਨੇ ਸੂ ਪੈਣਾ।
ਹਾਂ, ਪੂਰੇ ਖੁੱਲੇ।
ਦੁੱਧ ਵੀਰ ਕਹਿੰਦਾ ਸੋਲਾਂ ਪਿਆ ਜੇ, ਸਤਾਰਾਂ ਪਿਆ ਜੇ, ਦੁੱਧ ਹੋਊ ਮੱਝ ਵਰਗਾ। ਦੂਜਾ ਸੂਆ, ਦੋ ਨੰਬਰ ਤੇ ਆ ਜਾ।
ਇਹ ਪਹਿਲਾ ਸੂਆ, ਮੂੰਹ ਚਾਰ ਦੰਦ ਬੱਚੀ ਆ।
ਚੌਗੀ,
ਹਾਂਜੀ ਜਾ ਸੀਲ ਠੰਡੀ ਇਹ ਵੀ ਆਈ ਬਹਿ ਜਾ, ਕੋਈ ਚੱਕਰ ਨਹੀਂ।
ਠੀਕ ਹੈ। ਦੁੱਧ ਕਿੰਨਾ ਕੁ ਦੇ ਦੂ?
ਦੁੱਧ ਇਹਦਾ ਵੀ ਹੱਕ ਆ ਸੋਲਾਂ ਸਤਾਰਾਂ ਲੀਟਰ ਦੇਣ ਦਾ ਤਾਂ ਯਾਰ, ਹੋ ਸਕਦਾ ਵੱਧ ਵੀ ਦੇ ਜਾਵੇ, ਹੁਣ ਤਾਂ ਅਗਲੇ ਦੀ ਸੇਵਾ ਤੇ ਡਿਪੈਂਡ ਆ ਹਨਾ।
ਠੀਕ ਹੈ। ਹਾਂ, ਪਹਿਲਾ ਸੂਆ, ਚਾਰ ਦੰਦ ਵੱਛੀ।
ਪਹਿਲਾਂ ਸੂਈ ਹੁੰਦੀ ਤਾਂ ਆਪਾਂ ਕਹਿ ਦਿੰਦੇ ਪਹਿਲੇ ਸੂਏ ਦਾ ਇੰਨਾ ਦਿੱਤਾ।
ਹਾਂ, ਵੱਛੀ ਦਾ ਤੋਰਾ ਤੂਰਾ ਪੂਰਾ ਓਕੇ, ਘੋੜੀ ਵਰਗੀ ਵੱਛੀ ਆ। ਪਹਿਲਣ, ਚਾਰ ਦੰਦ, ਕੱਦ ਵੱਡਾ ਹੀ ਆ, ਜਾਨ ਬਹੁਤ ਆ, ਜਾਨ ਤਾਂ ਇੱਕ ਨੰਬਰ ਵੱਛੀ 'ਚ ਵੀ ਬਹੁਤ ਆ।
ਕਾਫੀ ਕਲਰ ਦੀ, ਨਾਲੇ ਟੌਪ ਕੁਆਲਿਟੀ ਦੀ ਆ।
ਹਾਂ, ਥਣ ਸੋਹਣੇ ਆ।
ਆ ਲੱਗੀ ਆ ਭੂਰਾ ਛਾਂਗ ਜੀ, ਇਹਦਾ ਮੂੰਹ ਵੀ ਹੈ ਨੀਗਾ।
ਹਾਂ, ਅੱਛਾ, ਨਿਸ਼ਾਨ ਹੀ ਹੈ ਨਹੀਂ।
ਹਾਂ, ਮੂੰਹ ਵੀ ਹੈ ਨੀ, ਦੱਸਣ ਦਾ ਦੱਸਣ ਦਾ ਆਪਣਾ ਫਰਜ਼ ਆ ਬਈ।
ਠੀਕ ਹੈ। ਦੁੱਧ ਸੋਲਾਂ ਪਿਆ ਜੇ, ਸਤਾਰਾਂ ਪਿਆ ਜੇ, ਤਿੱਖੜੀ ਸਤਵੰਜਾ ਸਤਵੰਜਾ ਹਜ਼ਾਰ ਦੀ। ਆ ਜਾਓ ਕਰਾ, ਬਾਈ ਨੇ ਕੇਰਾ ਹੀ ਮੁੱਲ ਕਰਤਾ, ਇੱਕੋ ਸੁੱਧਾ ਹੀ ਕੰਮ।
ਤਿੰਨੇ ਪੁੱਠੇ 'ਚ ਚੱਕੋ ਬਾਈ ਕਹਿੰਦਾ।
ਕੱਲੀ ਕੱਲੀ ਲੈਣੀ ਸਾਢੇ ਅਠਵੰਜਾ ਦੀ ਆ, ਤਿੰਨੇ ਲਊਗਾ ਸਤਵੰਜਾ ਦੇ ਭਾਅ ਨਾਲ ਦੇ ਦਿਆਂਗੇ।
ਲਓ ਜੀ, ਕੱਲੀ ਕੱਲੀ ਸਾਢੇ ਅਠਵੰਜਾ ਅਠਵੰਜਾ ਹਜ਼ਾਰ ਦੀ, ਤੇ ਕੋਈ ਤਿੰਨੇ ਲੈ ਲੈਂਦਾ ਚੱਕੋ ਸਤਵੰਜਾ ਸਤਵੰਜਾ ਹਜ਼ਾਰ ਦੀਆਂ।
ਆਫਰ ਹੀ ਆ ਅੱਜ।
ਆਫਰ ਹੀ ਆ ਬਾਈ ਕਹਿੰਦਾ ਅੱਜ।
ਹਾਂ,
ਮੱਛੀ ਪੂਰੀ ਚੰਗੀ ਆ, ਗੋਲੇ ਵਰਗੀ ਆ, ਪਹਿਲਾ ਸੂਆ।
ਜਾਨ ਜਾਨ ਵਾਲੀ ਵੱਛੀ ਆ ਬਈ।
ਹਾਂ, ਚਾਰ ਦੰਦ। ਤੇ ਆਹਾ
ਇਹ ਦੂਜਾ ਸੂਆ ਸੂੰਦੀ ਆ।
ਸਮਾਂ
ਸਮਾਂ ਇਹ ਵੀ ਪੰਜ ਲੈ ਜੇ, ਛੇ ਦਿਨ ਲੈ ਜੇ, ਇੰਨੇ ਕੁ ਮਸਾਲਾ ਹੋਵੇ। ਢੋਲਾਂ ਢੋਲਾਂ ਬਹੁਤ ਪਈਆਂ।
ਦੁੱਧ ਕੱਢ ਬਾਹਰ ਨੂੰ।
ਦੁੱਧ ਜੀ ਸੋਲਾਂ ਸਤਾਰਾਂ ਲੀਟਰ ਵੀ ਇੰਨਾ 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 ਮੰਨ ਕੇ ਲਓ ਸਾਰਾ।
ਤਿੰਨੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਬਾਈ ਦਸ ਦਾ ਦੁੱਧ ਪਿਆ ਜਾਣਗੀਆਂ। ਤਿੰਨੇ ਵਹਿੜਾਂ ਦੇ ਦੇਣੀਆਂ
ਹੈਂ, ਬਸ
ਸਤਵੰਜਾ ਸਤਵੰਜਾ ਦੀਆਂ ਤਿੰਨੇ ਹੀ। ਆ ਜਾਓ ਕਿਰਾਂ ਬਾਈ ਕਹਿੰਦਾ, ਇੱਕੋ ਹੀ ਕੰਮ, ਕੋਈ ਕਿਸੇ ਦਾ ਭੁਲੇਖਾ ਨਾ ਪਵੇ। ਰੰਗ ਵੇਖ ਲਓ ਕਿਹੜਾ ਲੈਣਾ।
ਨਾਲੇ ਮਰੀ ਹੰਬੀ ਨਹੀਂ, ਜਾਨ ਵਾਲੀਆਂ ਤੇ ਨਹੀਂ।
ਸਹੀ ਆ। ਬਾਈ ਕਹਿੰਦਾ ਮਰੀ ਹੰਬੀ ਨਹੀਂ ਕੋਈ, ਤਿੰਨੇ ਜਾਨ ਵਾਲੀਆਂ। ਆਪਦੇ ਵਰਗੇ ਵਹਿੜਾਂ ਲੈਂਦਾ, ਮਾੜਾ ਤਾਂ ਜਾਨਵਰ ਹੀ ਨਹੀਂ ਲੈਂਦਾ, ਨਰਮ ਬੰਦਾ, ਸਾਰੇ ਜਾਣਦੇ ਆ। ਆ ਜਾਓ ਇਹਦੇ ਘਰੇ ਬਾਈ ਦੇ, ਤਸੱਲੀ ਕਰਕੇ ਲੈ ਜਾਓ। ਡੇਲੀ ਦੋ ਤਿੰਨ ਚਾਰ ਵਹਿੜਾਂ ਇਹਦੇ ਕੋਲੇ ਹੁੰਦੀਆਂ ਹੀ ਆ, ਜਦੋਂ ਮਰਜ਼ੀ ਆ ਜਾਓ।
ਬੈਠਾ ਤਾਂ ਚਾਰ ਸੀ, ਇੱਕ ਤੜਕੇ ਛੇ ਹੋ।
ਇੱਕ ਵਹਿੜ ਸੇਲ ਹੋ ਗਈ ਆ। ਤਿੰਨ ਤਿੰਨਾਂ ਨਗਾਂ ਦੀ ਕੱਲ ਵੀਡੀਓ ਬਣਾਈ ਸੀ, ਅੱਜ ਚਾਰ ਸੀ, ਇੱਕ ਵਹਿ ਗਈ ਆ ਤੇ ਤਿੰਨ ਹੁਣ ਵੀਡੀਓ 'ਚ ਆਪਾਂ ਪਾ ਤੀਆਂ। ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ, ਜੇ ਕਿਸੇ ਨੇ ਲਾਲ ਬਦਾਮੀ ਲੈਣੀ ਉਹ ਲੈ ਲਓ, ਕੌਫੀ ਲੈਣੀ ਉਹ ਲੈ ਲਓ, ਕਾਲੀ ਲੈਣੀ ਉਹ ਲੈ ਲਓ, ਜਿਹੜੀ ਵੀ ਤੁਹਾਡੇ ਮਨ ਨੂੰ ਲੱਗਦੀ ਆ। ਸੇਮ ਹੀ ਮੁੱਲ ਆ, ਸੇਮ ਹੀ ਦੁੱਧ ਪਿਆ ਜਾਣਗੀਆਂ। ਬਾਕੀ ਅੱਗੇ ਤੁਹਾਡੀ ਸੇਵਾ ਸੰਭਾਲ ਆ। ਜੇ ਕੋਈ ਭੋਰਾ ਦੋ ਕਿਲੋ ਦਾਣਾ ਵੱਧ ਪਾ ਲੂਗਾ ਤਾਂ ਅਗਲੇ ਦੀ ਦੋ ਕਿਲੋ ਦੁੱਧ ਵੱਧ ਪਿਆ ਜੂ। ਯਾਨੀ ਕਿ ਤਿੰਨੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਕਿਲੋ ਦੁੱਧ ਪਿਆ ਦੇਣਗੀਆਂ। ਤਿੱਖੜੀ ਦਾ ਮੁੱਲ ਸਤਵੰਜਾ ਸਤਵੰਜਾ। ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਫੋਨ ਨੰਬਰ ਸਕਰੀਨ ਤੇ। ਬਹੁਤ ਸੋਹਣੀਆਂ ਤਿੰਨ ਵਹਿੜਾਂ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਜੇ ਕੋਈ ਤਿੱਖੜੀ ਲੈ ਜਾਣੀ ਚਾਹੁੰਦਾ ਸਤਵੰਜਾ ਦੀਆਂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।